ਮੈਂ ਸਰਵਰ ਸਿੰਘ ਪੁਨੇਰ ਕਿਸਾਨ ਮਜ਼ਦੂਰ ਸਿਰਸਕ ਕਮੇਟੀ ਪੰਜਾਬ ਤੋਂ ਕੱਲ ਚੰਡੀਗੜ੍ਹ ਦੀ ਮੀਟਿੰਗ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਵੀ ਪੰਜਾਬ ਦੇ ਅੰਦਰ 6 ਅਕਤੂਬਰ ਨੂੰ ਭਗਵੰਤ ਮਾਨ ਸਰਕਾਰ ਦੀਆਂ ਤੇ ਮੋਦੀ ਸਰਕਾਰ ਦੀਆਂ ਅਰਥੀਆਂ ਸਾੜੀਆਂ ਜਾਨਗੀਆਂ ਉਹਦੀ ਵਜ੍ਹਾ ਕੀ ਆ ਵੀ ਹੜ੍ਹਾਂ ਤੋਂ ਬਾਅਦ ਇੰਨੇ ਦਿਨ વીਤ ਜਾਣ ਦੇ ਬਾਵਜੂਦ ਕੋਈ ਵੀ ਕਿਸੇ ਕਿਸਮ ਦੀ ਰਾਹਕ ਜਿਹੜੀ ਆ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਹੜ੍ਹ ਨਾਲ ਪ੍ਰਭਾਵਿਤ ਛੋਟੇ ਦੁਕਾਨਦਾਰਾਂ ਨੂੰ ਕਿਸੇ ਕਿਸਮ ਦੀ ਦਿੱਤੀ ਨਹੀਂ ਗਈ ਤੋਂ ਮੰਗ ਕੀਤੀ ਹੈ ਵੀ 70000 ਰੁਪਇਆ ਪ੍ਰਤੀ ਏਕੜ ਝੋਨੇ ਦਾ ਮਾਪਜਾ ਔਰ ਉਹਦਾ 10% ਖੇਤ ਮਜ਼ਦੂਰਾਂ ਵਾਸਤੇ 1 ਲੱਖ ਰੁਪਇਆ ਗੰਨੇ ਦਾ ਮਾਪਜਾ ਪਸ਼ੂਆਂ ਦਾ ਪੋਲਟਰੀ ਫਾਰਮ ਦਾ ਘਰਾਂ ਦੇ ਨੁਕਸਾਨ ਦਾ ਖੇਤੀ ਮਸ਼ੀਨਰੀ ਦਾ ਨੁਕਸਾਨ ਦਾ ਜਿਸ ਤਰ੍ਹਾਂ ਦਾ ਵੀ ਨੁਕਸਾਨ ਹੋਇਆ ਉਹਦਾ ਮਾਪਜਾ ਤੁਰੰਤ ਜਾਰੀ ਕੀਤਾ ਜਾਵੇ ਜਿਹੜੀ ਖੇਤਾਂ ਵਿੱਚ ਰੇਤ ਭਰੀ ਆ ਉਹਨਾਂ ਨੂੰ ਬਾਹਰ ਕਿਵੇਂ ਕੱਢਣਾ ਹੈਗਾ ਕਿਸਾਨਾਂ ਨੂੰ ਖੁੱਦ ਆਪਣੀਆਂ ਜ਼ਮੀਨਾਂ ਤੋਂ ਰੇਤ ਵਿੱਚ ਦਾ ਅਧਿਕਾਰ ਹੋਵੇ 5 ਕਿੱਲੇ ਵਾਲੀ ਸ਼ਰਤ ਜਿਹੜੀ ਆ 5 ਕਿੱਲੇਾਂ ਤੱਕ ਮਾਪਿਆ ਦੇਣਾ ਉਹ ਖਤਮ ਕੀਤੀ ਜਾਵੇ ਆ ਬਾਦ ਕਰ ਕਿਸਾਨਾਂ ਨੂੰ ਵੀ ਮਾਵਜਾ ਦਿੱਤਾ ਜਾਵੇ ਇਹਦੇ ਨਾਲ ਦੀ ਨਾਲ ਵੀ ਜਿਹੜਾ ਡੈਮਾਂ ਦਾ ਪ੍ਰਬੰਧਨ ਆ ਉਸੇ ਸੂਬੇ ਕੋ ਹੋਵੇ ਜਿਹਦੇ ਲੋਕ ਖਾੜਾ ਨਾ ਮਰਦੇ ਹੈਗੇ ਆ ਔਰ ਅਸੀਂ ਸਮਝਦੇ ਆ ਕਿਸਾਨ ਮਜ਼ਦੂਰ ਮੋਰਚਾ ਸਮਝਦਾ ਇਹ ਮਨ ਮੇਡ ਸੀ ਕੁਦਰਤੀ ਹੜ੍ਹ ਨਹੀਂ ਸੀ ਹੈਗੇ ਬਿਸ਼ੱਕ ਸਦੀਆਂ ਤੋਂ ਬਰਸਾਤ ਹੋ ਰਹੀ ਆ ਡੈਮਾਂ ਵਿੱਚ ਪਾਣੀ ਇਕੱਠਾ ਕਰਕੇ ਛੱਡਿਆ ਗਿਆ ਔਰ ਪੰਜਾਬ ਨੂੰ ਰੋੜਿਆ ਗਿਆ ਐਡੀ ਨਿਰਪੱਖ ਜਾਂਚ ਕਰਕੇ ਸਾਹਮਣੇ ਆਉਣਾ ਚਾਹੀਦਾ ਇਹਦੇ ਨਾਲ ਜਿਹੜਾ ਪਰਾਲੀ ਵਾਲੇ ਮਸਲੇ ਤੇ ਅਸੀਂ ਕਹਿੰਨੇ ਸੀ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ ਇਹਨਾਂ ਦੀ ਕਿਸੇ ਕਿਸਮ ਦੀ ਮਸ਼ੀਨਰੀ ਕਾਮਯਾਬ ਨਹੀਂ ਹੋ ਰਹੀ ਕਿਸਾਨਾਂ ਨੂੰ 223 ਬੀਐਨਐਸ 10 ਗ੍ਰਫਤਾਰ ਕਰਕੇ ਜਮਾਨਤਾਂ ਦਿੱਤੀਆਂ ਜਾ ਰਹੀਆਂ ਜੁਰਮਾਨੇ ਪਾਏ ਜਾ ਰਹੇ ਆ ਰੈਡ ਐਂਟਰੀਆਂ ਕੀਤੀਆਂ ਜਾ ਰਹੀਆਂ ਵਾ ਜਦ ਕਿ ਇੰਡਸਟਰੀ ਲਈ ਜਿਹੜਾ ਪਾਣੀ ਤੇ ਹਵਾ ਨੂੰ ਗੰਦਾ ਕਰਦੀ ਆ ਉਹਦੇ ਲਈ ਪੰਜਾਬ ਪ੍ਰਦੂਸ਼ਨ ਰੋਕਥਾਮ ਤੇ ਨਿਯੰਤਰਣ ਐਕਟ ਵਿੱਚ ਸੋਧ ਕਰਕੇ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ ਗਈ ਉਹਨੂੰ ਖੁੱਲੀਆਂ ਦਿੱਤੀਆਂ ਕਿਸਾਨਾਂ ਲਈ ਜੁਰਮਾਨਾ ਵੀ ਤੇ ਸਜ਼ਾ ਵੀ ਬਰਕਰਾਰ ਹੈਗੀ ਆ ਇਸ ਕਰਕੇ ਸਾਡਾ ਸਾਲ ਦਾ ਪੋਲੂਸ਼ਨ ਹੀ 8% ਹੈਗਾ ਇਸ ਕਰਕੇ ਇਹ ਸਾਰਾ ਕੁਝ ਜ਼ਬਰ ਨੂੰ ਰੋਕਣ ਵਾਸਤੇ ਜਿਹੜਾ ਵਾ ਅਸੀਂ ਅਰਥੀ ਫੁੱਕ ਮਜਾਰੇ ਕਰਾਂਗੇ ਸਰਕਾਰ ਸਾਨੂੰ ਮਜਬੂਰ ਨਾ ਕਰੇ ਫਿਰ ਵੀ ਵੀ ਆਈ ਫੋਰਸ ਨੂੰ ਅਸੀਂ ਉਹਦਾ ਮੌਕੇ ਤੇ ਵਿਰੋਧ ਕਰੀਏ ਜਾਂ ਗ੍ਰਿਫਤਾਰ ਕਿਸਾਨ ਨੂੰ ਛਡਾਉਣ ਲਈ ਥਾਣਿਆਂ ਦਾ ਖਰਾਉ ਕਰਾਈਏ ਇਹ ਤੋਂ ਪਹਿਲੋਂ ਇਹ ਮਸਲੇ ਦਾ ਨਿਪਟਾਰਾ ਹੋਣਾ ਚਾਹੀਦਾ ਇਸ ਵੇਲੇ ਡੀਪੀ ਜਾਂ ਜੂਰੀਆ ਦੀ ਸ਼ਾਰਟ ਜਿਵੇਂ ਚੱਲ ਰਹੀ ਹੈਗੀ ਆ ਇਹ ਮਸਲਾ ਵੀ ਸਾਡੇ ਸਾਹਮਣੇ ਹੈਗਾ ਜਿਹੜਾ ਪਰਚਾ ਆਪਕ ਕਰਵਾਇਆ ਵਾ 90 ਦੇ ਵਿੱਚ ਉਹਦੀ ਜਾਨ ਚ ਅੱਗੇ ਨਹੀਂ ਟੁਰ ਰਹੀ ਹੈਗੀ ਉਹ ਮਸਲੇ ਵੀ ਸਾਡੇ ਸਾਹਮਣੇ ਹੈਗਾ ਹਰੇਤੋਗਾ ਜਿਹੜੀ 2600 ਏਕੜ ਜ਼ਮੀਨ ਮਹਾਲੀ ਜ਼ਿਲ੍ਹੇ ਦੀ ਜਿਹੜੀ ਆ ਜਿਹੜੀ ਉਹਦੇ ਤੇ ਨਵੇਂ ਸਿਰ ਤੋਂ ਉਹਨੂੰ ਵੇਚਣ ਦੀ ਤਿਆਰੀ ਹੋ ਰਹੀ ਸ਼ਾਮਲੇਟਾ ਸਮੇਤ ਉਹਦੇ ਤੇ ਵੀ ਚਰਚਾ ਕਰਕੇ ਇਸ ਮੰਗ ਪੱਤਰ ਵਿੱਚ ਸ਼ਾਮਲ ਕੀਤਾ ਹੈਗਾ ਵਾ ਕਿ ਜਿਹੜੇ ਅਰਥੀ ਫੂਕ ਮਜਾਰੇ ਕਰਨੇ ਹੈਗੇ ਆ ਇਹਦੋਗਾ ਝੋਨੇ ਨੂੰ ਕਿਸੇ ਕਿਸਮ ਦਾ ਕੱਟ ਨਾ ਲੱਗੇ ਝੋਨੇ ਦੀਆਂ ਸ਼ਰਤਾਂ ਨਰਮ ਹੋਣ ਅਰੇ ਇਹਦੇ ਨਾਲ ਨਾਲ ਜਿਹੜਾ ਬਾਸਮਤੀ ਨੂੰ ਲੁੱਟਿਆ ਜਾ ਰਿਹਾ ਉਧਰ ਨਰਮੇ ਨੂੰ ਲੁੱਟਿਆ ਜਾ ਰਿਹਾ ਉੱਤੇ ਸਰਕਾਰ ਕੁਝ ਬੋਲ ਨਹੀਂ ਰਹੀ ਤਾਂ ਇੰਨਾਂ ਗੱਲਾਂ ਨੂੰ ਲੈ ਕੇ ਜਿਹੜਾ 6 ਅਕਤੂਬਰ ਨੂੰ ਪੂਰੇ ਪੰਜਾਬ ਦੇ ਅੰਦਰ ਆਰਥਿਕ ਫੂਕ ਮੁਜਾਰੇ ਭਗਵੰਤ ਮਾਨ ਤੇ ਮੋਦੀ ਸਰਕਾਰ ਦੇ ਕੀਤੇ ਜਾਣੇ ਇੱਕ ਕਿਸਾਨ ਮਜ਼ਦੂਰ ਮੋਰਚੇ ਨੇ ਕੱਲ ਦੀ ਚੰਡੀਗੜ੍ਹ ਮੀਟਿੰਗ ਵਿੱਚ ਐਲਾਨ ਕੀਤਾ ਹੈਗਾ ਵਾ ਧੰਨਵਾਦ